ਇਜ਼ਰਾਈਲ ਇਰਾਕ ਜੰਗ ਦਾ ਖੌਫਨਾਕ ਵੀਡੀਓ। ਕੀ ਇਹ ਹੈ ਤਰੱਕੀ? ਕੀ ਇਹ ਹੈ ਉੱਨਤੀ? ਕੀ ਇਹ ਹੈ ਵਿਕਾਸ? ਇਸ ਉੱਨਤੀ ਦਾ, ਇਸ ਐਜੂਕੇਸ਼ਨ ਦਾ, ਇਸ ਮਾਨਸਿਕਤਾ ਦਾ ਕੀ ਕਰੋਗੇ, ਜਿਹੜੀ ਹਾਲੇ ਵੀ ਸਾਨੂੰ ਇੱਕ ਇਨਸਾਨ ਨੂੰ ਲੁੱਟਣ, ਇੱਕ ਇਨਸਾਨ ਨੂੰ ਮਾਰਨ ਤੱਕ ਹੀ ਸੀਮਤ ਹੋਈ ਖੜ੍ਹੀ ਹੈ? ਅਜਿਹੀ ਐਜੂਕੇਸ਼ਨ, ਅਜਿਹਾ ਵਿਕਾਸ ਸਾਨੂੰ ਇਹ ਸਿਖਾ ਰਿਹਾ ਹੈ ਕਿ ਅਸੀਂ ਦੂਸਰੇ ਇਨਸਾਨਾਂ ਨੂੰ ਮਾਰ ਕੇ, ਦੂਸਰੇ ਇਨਸਾਨਾਂ ਨੂੰ ਲੁੱਟ ਕੇ ਕਿਸ ਤਰ੍ਹਾਂ ਤਾਕਤਵਰ, ਕਿਸ ਤਰ੍ਹਾਂ ਆਪਣੇ ਆਪ ਨੂੰ ਵੱਧ ਪਾਵਰਫੁੱਲ ਦਿਖਾ ਸਕਦੇ ਹਾਂ। ਕੀ ਕਰਵਾਉਣਾ ਸੀ ਅਜਿਹੀ ਤਰੱਕੀ ਅਤੇ ਵਿਕਾਸ ਤੋਂ, ਜਿਹੜੀ ਕਿ ਹਾਲੇ ਵੀ ਸਦੀਆਂ ਪੁਰਾਣੀ ਇਨਸਾਨ ਨੂੰ ਇਨਸਾਨ ਦੁਆਰਾ ਲੁੱਟਣ ਦੀ ਮਾਨਸਿਕਤਾ ਦੀ ਗਵਾਹੀ ਭਰ ਰਹੀ ਹੈ।